ਹਾਂਜੀ, ਸਤਿ ਸ਼੍ਰੀ ਅਕਾਲ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ।
ਮੜਾ ਝਾੜ ਦੇ।
ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ। ਤਿਆਰ ਹੋ ਕੇ ਗੱਡੀ 'ਚ ਬੈਠ ਚੁੱਕੇ ਹਾਂ। ਜੁਝਾਰ ਦੇ ਸੈਂਡਲਾਂ ਤੇ ਲੱਗਿਆ ਸੀ ਰੇਤਾ, ਮੰਮੀ ਸਾਫ਼ ਕਰ
ਮੈਂ ਲਾਉਣਾ, ਮੈਂ ਇੱਧਰ ਨੂੰ ਕਰ।
ਹੁਣ ਸਵਾਰ ਕੇ ਲਾ ਦੋ। ਤੇ ਜੁਝਾਰ ਦੇ ਸੈਂਡਲਾਂ ਤੋਂ ਲਾ ਰਹੇ ਹਾਂ ਰੇਤਾ ਤੇ ਫਿਰ ਜਾਣਾ ਆਪਾਂ ਬੁਟੀਕ ਤੇ, ਠੀਕ ਆ? ਤਾਂ ਬਾਕੀ ਦੀ ਗੱਲਬਾਤ ਜਿਹੜੀ ਕਰਦੇ ਆ ਆਪਾਂ ਤੁਹਾਨੂੰ ਬੁਟੀਕ ਤੇ ਜਾ ਕੇ।
ਚੱਲ ਓਏ।
ਉਧਰ ਭੱਜ ਲੈ ਤੇਰੇ ਡੈਡੀ ਕੰਨੀ।
ਲਓ ਬਈ ਗਾਇਸ, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ। ਤੇ ਰਿੱਕੀ ਪਹਿਲਾਂ ਆਪਦੀ ਲੋਅਰ ਚੇਂਜ ਕਰ ਰਹੇ ਨੇ, ਕਿਉਂਕਿ ਲੋਅਰ ਬਣਾ ਕੇ ਲਿਆਏ ਸੀਗੇ, ਉਹ ਹੋ ਗਈ ਉੱਚੀ, ਠੀਕ ਹੈ। ਤੇ ਫਿਰ ਉਹਨੂੰ ਹੁਣ ਕੁੜੀਆਂ ਨੇ ਬਾਈ ਉਧੇੜਿਆ ਗਾ, ਹੁਣ ਕਰਵਾਉਣ ਜਾ ਰਹੇ ਨੇ ਇਹਨੂੰ ਸਹੀ, ਹਨਾ ਰਿੱਕੀ? ਹੋ ਜੂਗੀ ਸਹੀ ਯਾਰ ਇਹ, ਇੰਨੀ ਨਹੀਂ ਹੋ ਜੂ ਮੈਨੂੰ ਲੱਗਦਾ, ਹਨਾ? ਚਲੋ ਕਰਵਾ ਲਿਆਓ, ਜਾਂਦੇ ਹੋ ਫਿਰ ਹੁਣੇ ਜਾ ਕੇ ਆਓ ਫਿਰ ਜਲਦੀ ਜਲਦੀ ਕੰਮ ਨਿਬੇੜ ਕੇ, ਫਿਰ ਆਪਾਂ ਹੋਰ ਕੰਮ ਨਿਬੇੜਨੇ ਨੇ।
ਮੈਂ ਵੀ ਜਾਣਾ ਅੱਜ ਵਿਆਹ ਵਾਲੇ ਘਰੇ ਯਾਰ, ਫੋਨ ਆਇਆ ਸੀਗਾ।
ਕੋਈ ਨਾ, ਵਗ ਜਿਓ ਹੱਥ ਨੇ।
ਅੱਛਾ ਨਹੀਂ।
ਹਾਂਜੀ ਬਾਈ, ਤੇ ਮੈਂ ਤੁਹਾਡੇ ਰਿਪਲਾਈ ਕਰਨੇ ਸੀਗੇ। ਤੁਹਾਡੇ ਕਾਫੀ ਸਾਰੇ ਪ੍ਰਸ਼ਨ ਸੀਗੇ, ਠੀਕ ਹੈ, ਕੁਐਸਚਨ ਸੀਗੇ ਮੈਰਿਜ ਨੂੰ ਲੈ ਕੇ ਮੋਸਟਲੀ। ਤਾਂ ਆਪਾਂ ਮੈਰਿਜ ਵਾਲੇ ਸਾਰੇ ਵਲੌਗ ਕੱਢਦੇ ਆਂ ਤੇ ਸਾਰੇ ਕੁਐਸਚਨ ਦੇਖਦੇ ਆਂ ਵੀ ਕਿਹਦੇ ਕਿਹਦੇ ਕਿਹੜੇ ਕਿਹੜੇ ਕੁਐਸਚਨ ਸੀਗੇ ਤੇ ਉਹਨਾਂ ਦੇ ਆਪਾਂ ਕਰ ਦਈਏ ਰਿਪਲਾਈ। ਹਾਂ, ਇਹਦੇ ਨਾਲ, ਹਾਂ, ਲੇਸ ਲਵਾ ਦੇ ਪਹੁੰਚੇ ਤੇ। ਹਾਂ, ਇਹ ਜੀ ਲੇਸ ਲਵਾ ਕੇ ਫਿਰ ਸਟਿਚ ਕਰਵਾ ਦੇ।
ਓਕੇ ਜੀ।
ਮੇਰੀ ਗੱਲ ਸੁਣ।
ਹਾਂਜੀ।
ਹਾਂਜੀ ਬਾਈ ਦੋਸਤੋ, ਵਿਆਹ ਵੀ ਹੋ ਗਿਆ, ਦੀਪ ਦੇ ਸਹੁਰਿਆਂ ਦੇ ਘਰੇ ਮਿਲਣੀ ਵੀ ਹੋ ਗਈ, ਠੀਕ ਹੈ। ਬਟ ਜਿਹੜੇ ਤੁਹਾਡੇ ਦਿਮਾਗਾਂ ਦੇ ਵਿੱਚ ਪ੍ਰਸ਼ਨ ਨੇ, ਕਿੰਨੇ ਸਾਰੇ ਕੁਐਸਚਨ ਨੇ, ਠੀਕ ਹੈ, ਜਿਹੜੇ ਤੁਹਾਡੇ ਮਨਾਂ ਦੇ ਵਿੱਚ ਨੇ, ਤਾਂ ਉਹਨਾਂ ਦਾ ਆਪਾਂ ਤੁਹਾਡਾ ਜਵਾਬ ਦੇਣਾ ਬਣਦਾ ਗਾ, ਠੀਕ ਆ। ਉਹ ਜਵਾਬ ਦੇਣਾ ਸੀ ਆਪਾਂ ਵੀ ਜਿੰਨੇ ਵੀ ਤੁਹਾਡੇ ਮਨਾਂ ਦੇ ਵਿੱਚ, ਤੁਹਾਡੇ ਦਿਲਾਂ ਦੇ ਵਿੱਚ ਜਿੰਨੇ ਵੀ ਕੁਐਸਚਨਸ ਨੇ ਜਿਹੜੇ ਘੁੰਮ ਰਹੇ ਨੇ, ਠੀਕ ਆ, ਉਹਨਾਂ ਦਾ ਆਪਾਂ ਰਿਪਲਾਈ ਕਰਨਾ ਗਾ। ਤਾਂ ਉਹਨਾਂ ਦਾ ਰਿਪਲਾਈ ਆਪਾਂ ਕਰਦੇ ਹਾਂ, ਠੀਕ ਹੈ। ਇੱਕ ਇੱਕ ਕੁਐਸਚਨ ਪੜ੍ਹ ਕੇ ਆਪਾਂ ਰਿਪਲਾਈ ਕਰਾਂਗੇ ਤੇ ਰਿੱਕੀ ਬਣਾਉਣਗੇ ਆਪਣੀ ਵੀਡੀਓ ਤੇ ਆਪਾਂ ਦੇਵਾਂਗੇ ਤੁਹਾਡੇ ਪ੍ਰਸ਼ਨਾਂ ਦੇ ਉੱਤਰ। ਮੈਂ ਕਿਹਾ ਵਿਆਹ ਮੁੱਕ ਗਿਆ, ਸਾਰਾ ਕੁਝ ਹੋ ਗਿਆ।
ਤੇ ਉਹਦਾ ਫੋਨ ਆਇਆ ਸੀ ਮੈਨੂੰ, ਫੋਨ ਆ ਕੱਟ।
ਵਿਆਹ ਦੇ ਵਿੱਚ ਪੁੱਛਣ ਵਾਲੇ ਜਿਹੜੇ ਪ੍ਰਸ਼ਨ ਸੀਗੇ, ਉਹਨਾਂ ਦੇ ਉੱਤਰ ਦੇਣੇ ਨੇ ਨਾ।
ਉਹ ਮੈਡਮ ਜਿਹੜਾ ਬੈਠੀ ਤਾਂ ਹੈਗੀ ਆ ਯਾਰ ਇਹ।
ਵੀਰਪਾਲ ਤੋਂ ਬਣਾ ਰਹੀ ਹਾਂ।
ਇਹ ਆ ਸੈੱਟ ਕਰਾ ਕੇ ਲਿਆਇਆ ਮੇਰੀ।
ਵੀਰਪਾਲ, ਮੈਂ ਇੱਥੇ ਬੈਠ ਗਈ। ਹਾਂਜੀ ਰਿੱਕੀ।
ਹਾਂ।
ਸਭ ਤੋਂ ਜ਼ਿਆਦਾ ਪੁੱਛਣ ਵਾਲਾ ਸਵਾਲ।
ਹਾਂ।
ਠੀਕ ਹੈ, ਮਤਲਬ ਨਾਲੇ ਤੁਹਾਨੂੰ ਬਾਈ ਇੰਨਾ ਟਾਈਮ ਹੋ ਗਿਆ ਸਾਡੇ ਵਲੌਗ ਦੇਖਦਿਆਂ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਮੇਰਾ ਮਿਸਟਰ ਐਂਡ ਮਿਸਿਸ ਝੱਲਿਆਂ ਨਾਲ ਕੀ ਰਿਲੇਸ਼ਨ ਆ। ਅਸੀਂ ਬਹੁਤ ਵਧੀਆ ਦੋਸਤ ਹਾਂ।
ਹਾਂ।
ਠੀਕ ਹੈ, ਤੇ ਦੋਸਤ ਦੇ ਦੋਸਤ ਹੋਣ ਦੇ ਨਾਤੇ ਜਿਵੇਂ ਰਿੱਕੀ ਤੇ ਮੈਂ ਇੱਕ ਦੋਸਤ ਨੇ, ਠੀਕ ਹੈ, ਮੈਂ ਤੇ ਜੋਤ ਦੋਸਤ ਹਾਂ, ਤਾਂ ਦੋਸਤ ਦੀਆਂ ਭੈਣਾਂ ਵੀ ਦੋਸਤ ਦੀਆਂ ਭੈਣਾਂ ਹੀ ਹੁੰਦੀਆਂ ਨੇ। ਤਾਂ ਮਨਦੀਪ, ਦੀਪੂ, ਕਿਰਨ, ਉਹ ਤਿੰਨੇ ਰਿੱਕੀ ਦੀਆਂ ਕੀ ਲੱਗਦੀਆਂ ਨੇ? ਉਹ ਤਿੰਨੇ ਰਿੱਕੀ ਦੀਆਂ ਭੈਣਾਂ ਲੱਗਦੀਆਂ ਨੇ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਹਾਡਾ ਪੁੱਛਣ ਵਾਲਾ ਜਿਹੜਾ ਸੀਗਾ ਸਵਾਲ ਵੀ ਮੈਕੀ ਹੋਰਾਂ ਦਾ ਅਸਲੀ ਪਿੰਡ ਕਿਹੜਾ ਗਾ, ਅਬਲੂ ਕੇ ਕੋਟਲੀ? ਦੇਖੀ, ਕਿਹੜਾ ਪਿੰਡ ਆ ਉਹਨਾਂ ਦਾ, ਅਬਲੂ ਕੇ ਕੋਟਲੀ?
ਉਹਨਾਂ ਦਾ ਪਿੰਡ ਹੈ ਕੋਟਲੀ।
ਕੋਟਲੀ ਆ ਬਈ। ਉੱਥੇ ਉਹ ਕੋਠਿਆਂ 'ਚ ਰਹਿੰਦੇ ਨੇ, ਮਤਲਬ ਕੋਠੇ ਬਣੇ ਹੋਏ ਨੇ, ਢਿੱਲਵਾਂ ਕੋਠੇ, ਕਾਫੀ ਸਾਰੇ ਕੋਠੇ ਬਣੇ ਹੋਏ ਨੇ, ਤਾਂ ਪਿੰਡ ਦਾ ਅਸਲੀ ਪਤਾ ਤਾਂ ਨਹੀਂ ਚੱਲਦਾ ਵੀ ਉਹ ਕੋਠਿਆਂ 'ਚ ਰਹਿੰਦੇ ਨੇ, ਠੀਕ ਹੈ। ਤੇ ਇੱਕ ਤੁਹਾਡਾ ਪੁੱਛਣ ਵਾਲਾ ਸਵਾਲ, ਦੀਦੀ ਅਸੀਂ ਸੂਟ ਕਿਵੇਂ ਆਰਡਰ ਕਰੀਏ, ਕਿਵੇਂ ਆਰਡਰ ਕਰੀਏ? ਤਾਂ ਸੂਟ ਆਰਡਰ ਕਰਨ ਵਾਸਤੇ ਤੁਸੀਂ ਮੇਰੇ WhatsApp number ਤੇ ਸਕਰੀਨਸ਼ਾਟ ਭੇਜਣਾ ਗਾ, ਫਿਰ ਮੈਂ ਤੁਹਾਨੂੰ ਉਹ ਵਾਲੇ ਸੂਟ ਦੀ ਡਿਟੇਲ ਦਊਂਗੀ, ਫਿਰ ਤੁਸੀਂ ਉਹਦਾ, ਠੀਕ ਆ, ਪੇਮੈਂਟ ਕਰੋਗੇ, then ਫਿਰ ਮੈਂ ਰੈਡੀ ਕਰਕੇ ਭੇਜੂੰਗੀ। ਤੇ ਸੂਟ ਜਿਹੜਾ ਹੈਗਾ ਗਾ ਉਹ ਕਿਹੜੇ ਨੰਬਰ ਤੇ ਆਰਡਰ ਕਰਨਾ? 62831 77170। ਤੀਸਰਾ ਪੁੱਛਣ ਵਾਲਾ ਸਵਾਲ ਆ ਜਿਹੜਾ ਹੈਗਾ, ਠੀਕ ਹੈ, ਵੀ ਬੈਂਗਲ ਸਰਮਨੀ ਵਾਲੇ ਸੂਟ। ਬੈਂਗਲ ਸਰਮਨੀ ਵਾਲੇ ਸੂਟ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਹੁੰਦੇ ਨੇ ਮੇਰੇ ਕੋਲ, ਨਿੱਕੀਆਂ ਬੂਟੀਆਂ ਵਾਲੇ, ਉਦਾਂ ਦੇ ਤੁਹਾਨੂੰ ਸੂਟ ਅਸੀਂ ਤਿਆਰ ਕਰਕੇ ਦੇ ਸਕਦੇ ਹਾਂ, ਕਿਉਂਕਿ ਉਹ ਵੀ ਆਪਾਂ ਆਪਣੀ ਬੁਟੀਕ ਤੋਂ ਰੈਡੀ ਕੀਤੇ ਸੀ। ਤੀਸਰਾ ਸਵਾਲ, ਠੀਕ ਹੈ, ਤੁਸੀਂ ਕਹਿੰਦੇ ਹੋ ਵੀ ਮਹਿੰਦੀ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ, ਤੁਸੀਂ ਕਿੱਦਾਂ ਦੇ ਵੀ ਆਪਦੀ ਪੂਰੀ ਆਊਟਫਿਟ ਮੈਰਿਜ ਵਾਸਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਉਹ ਵੀ ਆਪਾਂ ਰੈਡੀ ਕੀਤੀ ਸੀ। ਜਾਗੋ ਵਾਲੇ ਸੂਟ ਆ ਗਏ। ਜਾਗੋ ਵਾਲੇ ਸੂਟ ਦਾ ਫੈਬਰਿਕ ਅਸੀਂ ਸਾਰਿਆਂ ਨੇ ਲਿਆ ਸੀਗਾ, ਠੀਕ ਹੈ, ਬਟ ਸਟਿਚ ਅਸੀਂ ਆਪਣੇ ਆਪ ਕਰਵਾਏ ਸੀਗੇ ਸਾਰਿਆਂ ਨੇ ਗਰਾਰੇ ਸੂਟ, ਬਟ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਗਰਾਰੇ ਸੂਟ, ਕਿੱਦਾਂ ਦੇ ਵੀ, ਸਕਰਟ ਸੂਟ, ਐਨੀ ਕਿੱਦਾਂ ਦੇ ਵੀ ਕਰਵਾ ਸਕਦੇ ਹੋ। ਵਿਆਹ ਵਾਲੀ ਆਨੰਦ ਕਾਰਜ ਤੇ ਪਾਉਣ ਵਾਲੀ ਆਊਟਫਿਟ ਦਾ ਕੀ ਪ੍ਰਾਈਸ ਆ, ਇਹ ਸਵਾਲ ਸੀਗਾ। ਇਹ ਤੁਸੀਂ WhatsApp ਕਰੋ ਜੀ, ਪ੍ਰਾਈਸ ਤੁਹਾਨੂੰ ਦੱਸ ਦੂੰਗੀ, ਫੈਬਰਿਕ ਡਿਟੇਲ ਤੁਹਾਨੂੰ ਦੱਸ ਦੂੰਗੀ। ਵਿਆਹ ਵਾਲੇ ਦਿਨ ਜਿਹੜਾ ਸੂਟ ਪਾਇਆ ਸੀ ਉਹਦੀ ਡਿਟੇਲ, ਉਹ ਵੀ ਤੁਹਾਨੂੰ WhatsApp ਤੇ ਮਿਲ ਜੂਗੀ। 62831 77170 ਵਾਲੇ ਨੰਬਰ ਤੇ ਤੁਸੀਂ ਫੋਟੋ ਭੇਜਣੀ ਆ, ਉਹਦੀ ਡਿਟੇਲ ਲੈਣੀ ਆ, ਤੁਹਾਨੂੰ ਸਾਰੀ ਡਿਟੇਲ A to Z ਤੁਹਾਨੂੰ ਮਿਲ ਜੂਗੀ, ਠੀਕ ਹੈ, ਜਦੋਂ ਤੁਸੀਂ ਮੈਨੂੰ ਕੰਟੈਕਟ ਕਰੋਗੇ। ਓਕੇ, ਇਸ ਤੋਂ ਬਾਅਦ ਲਾਸਟ ਸਵਾਲ ਆ ਜਿਹੜਾ, ਠੀਕ ਹੈ, ਉਹ ਸੀਗਾ ਵੀ ਦੀਪ ਕਿੱਥੇ ਵਿਆਹੀ ਹੈ? ਦੀਪ ਭਾਈ ਵਿਆਹ ਕੇ ਆਈ ਹੈ ਬਰਨਾਲੇ, ਠੀਕ ਹੈ, ਸਾਡੇ ਕੋਲ ਬਰਨਾਲੇ ਵਿਆਹ ਕੇ ਆਈ ਹੈ ਦੀਪ, ਠੀਕ ਹੈ। ਤੇ ਦੀਪ ਦੇ ਸਹੁਰਿਆਂ ਨੂੰ ਆਪਾਂ ਵੀ ਪਹਿਲਾਂ ਤੋਂ ਹੀ ਜਾਣਦੇ ਹਾਂ, ਠੀਕ ਹੈ, ਕਿਉਂਕਿ ਉੱਥੇ ਆਪਣੀਆਂ ਕਾਫੀ ਸਾਰੀਆਂ ਰਿਸ਼ਤੇਦਾਰੀਆਂ ਵੀ ਨੇ, ਠੀਕ ਹੈ, ਕਾਫੀ ਸਾਰੀ ਜਾਣ ਪਹਿਚਾਣ ਵੀ ਹੈਗੀ ਆ ਆਪਣੀ। ਤੇ ਜਲਦੀ ਹੀ ਆਪਾਂ ਦੀਪ ਦੇ ਸਹੁਰੇ ਜਾਣਾ ਵੀ ਆ, ਕਿਉਂਕਿ ਮਿਲਣੀ ਵਾਲੇ ਦਿਨ ਆਪਣੇ ਤੋਂ ਨਹੀਂ ਜਾਇਆ ਗਿਆ, ਕੰਮ ਸੀਗਾ ਕੋਈ, ਬਿਜੀ ਸੀਗੇ ਥੋੜ੍ਹਾ ਜਿਹਾ। ਬਟ ਹੁਣ ਦੀਪ ਜਦੋਂ ਵਾਪਸ ਆ ਗਈ, ਪੇਕਿਆਂ ਤੋਂ ਵਾਪਸ ਆਊਗੀ ਸਹੁਰਿਆਂ ਨੂੰ, ਤਾਂ ਉਦੋਂ ਆਪਾਂ ਰਿੱਕੀ ਜ਼ਰੂਰ ਜਾ ਕੇ ਆਉਣਾ, ਹਨਾ? ਤਾਂ ਉਦੋਂ ਆਪਾਂ ਜ਼ਰੂਰ ਜਾ ਕੇ ਆਵਾਂਗੇ ਦੀਪ ਦੇ ਸਹੁਰੀ, ਦੀਪ ਨੂੰ ਮਿਲ ਕੇ ਆਵਾਂਗੇ। ਤੇ ਇੱਕ ਤੁਹਾਡਾ ਸਵਾਲ, ਦੀਪ ਨੂੰ ਤੁਸੀਂ ਕੀ ਦਿੱਤਾ ਗਿਫਟ ਦੇ ਵਿੱਚ? ਦੀਪ ਨੂੰ ਮੈਂ ਸੂਟ ਹੀ ਬਣਾ ਕੇ ਦਿੱਤੇ ਆ, ਠੀਕ ਹੈ। ਬੈਂਗਲ ਸਰਮਨੀ ਵਾਲਾ ਹੋ ਗਿਆ, ਦੂਸਰਾ ਸੂਟ ਹੋ ਗਿਆ ਉਹਦਾ, ਤੇ ਕਾਫੀ ਦੋ ਤਿੰਨ ਕੰਮ ਸੀਗੇ ਜਿਹੜੇ ਮੈਂ ਕਰ ਸਕਦੀ ਸੀ, ਓਨੇ ਕੁ ਆਪਾਂ ਕੀਤੇ ਆ, ਜਿੰਨੇ ਜੋਗੇ ਆਪਾਂ ਹੁੰਨੇ ਆ, ਆਪਾਂ ਕਰਦੇ ਆ ਬਾਈ। ਤੇ ਰਹੀ ਗੱਲ ਗਿਫਟ ਦੀ, ਤਾਂ ਸਾਡੀ ਕੁੜੀ ਸਾਡੇ ਕੋਲ ਹੀ ਆ ਗਈ, ਰਿੱਕੀ ਦੀ ਭੈਣ ਆ, ਠੀਕ ਆ, ਮੈਕੀ ਦੀ ਭੈਣ ਆ ਤਾਂ ਸਾਡੀ ਵੀ ਭੈਣ ਹੀ ਆ। ਤਾਂ ਗਿਫਟਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ ਬਾਈ, ਉਹਨੇ ਪਤਾ ਆਪਣੇ ਕੋਲ ਹੀ ਆਉਣਾ, ਆਪਣੇ ਨਾਲ ਹੀ ਰਹਿਣਾ, ਆਪਣੇ ਕੋਲ ਹੀ ਬੈਠਣਾ, ਖਾਣਾ ਪੀਣਾ, ਹਨਾ, ਘੁੰਮਣਾ ਫਿਰਨਾ ਆਪਾਂ ਇਕੱਠਿਆਂ ਨੇ ਆ, ਤਾਂ ਗਿਫਟ ਤਾਂ ਪਿੱਛੇ ਰਹਿ ਹੀ ਨਹੀਂ ਜਾਂਦੇ ਹੁੰਦੇ। ਕਹਿੰਦੇ ਹੁੰਦੇ ਦਿਲ ਮਿਲਣੇ ਚਾਹੀਦੇ ਆ। ਤੇ ਬਾਕੀ ਮੇਰਾ ਸੁਭਾਅ ਇਹ ਹੁੰਦਾ ਵੀ ਮੈਂ ਜਿਵੇਂ ਕੁਛ ਵੀ ਦਊਂਗੀ ਤਾਂ ਸ਼ਾਇਦ ਮੈਂ ਨਾ ਹੀ ਦਿਖਾਵਾਂ ਕਿ ਨਹੀਂ ਰਿੱਕੀ, ਕੁਛ ਵੀ ਦੇ ਕੇ ਆਉਂਗੀ ਉਹਨੂੰ, ਕੁਛ ਵੀ ਦੇ ਸਕਦੀ ਆ, ਉਹ ਆਪਣਾ ਅਲੱਗ ਤੋਂ ਪਰਸਨਲ ਮੈਟਰ ਹੁੰਦਾ ਗਾ, ਠੀਕ ਹੈ। ਤੇ ਇੱਕ ਤੁਸੀਂ ਕਿਹਾ ਸੀਗਾ ਵੀ ਸਾਰੀਆਂ ਭੈਣਾਂ ਦੇ ਇੱਕੋ ਜਿਹੇ ਸੂਟ ਪਾਏ ਸੀ, ਤਾਂ ਮੈਕੀ ਦੇ ਵੱਡੀ ਭੈਣ ਦੇ ਕਿਉਂ ਨਹੀਂ ਸੂਟ ਇੱਕੋ ਜਿਹਾ ਪਾਇਆ? ਬਾਈ, ਉਹ ਉਹਦੀ ਆਪਦੀ ਚੁਆਇਸ ਸੀ।
ਕਿਉਂਕਿ ਉਹ ਵੱਡੀ ਸੀ। ਹਾਂ, ਬਾਕੀ ਉਹ ਵੱਡੀ ਸੀ, ਉਹਨੂੰ ਅਲੱਗ ਜਿਹਾ ਰੱਖਣਾ ਵੀ ਚਾਹੀਦਾ।
ਉਹ ਵੱਡੀ ਆ ਤੇ ਜਿਵੇਂ ਉਹ ਕਹਿੰਦੀ ਆ ਸਾਰੇ ਆਪਾਂ ਉਵੇਂ ਹੀ ਕਰਦੇ ਆ। ਉਹ ਕਹਿੰਦੀ ਜਿੱਦਣ ਬਣਾਉਣੇ ਸੀ ਸੂਟ, ਕਹਿੰਦੀ ਵੀ ਮੇਰੇ ਕੋਲ ਬਹੁਤ ਸੂਟ ਨੇ, ਵੀ ਮੈਂ ਨਹੀਂ ਸੂਟ ਬਣਾਉਣਾ, ਠੀਕ ਹੈ, ਤਾਂ ਉਹਨੇ ਨਹੀਂ ਬਣਾਇਆ ਬਾਈ, ਉਹ ਉਹਦੀ ਚੁਆਇਸ ਸੀ, ਠੀਕ ਹੈ। ਤੇ ਬਾਕੀ ਮੈਕੀ ਦੇ ਪਰਿਵਾਰ ਦੇ ਵਿੱਚ ਅਸੀਂ ਰਹਿ ਕੇ ਆਏ ਹਾਂ, ਸਾਨੂੰ ਇੰਨਾ ਪਤਾ ਵੀ ਸਾਰੇ ਪਰਿਵਾਰ ਦੇ ਵਿੱਚ ਬਹੁਤ ਪਿਆਰ ਆ ਬਾਈ, ਤਾਂ ਕੋਈ ਨੈਗੇਟਿਵਿਟੀ ਵਾਲੀ ਗੱਲ ਨਹੀਂ ਹੈਗੀ। ਤਾਂ ਪਲੀਜ਼ ਤੁਸੀਂ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਕਿਉਂਕਿ ਅਸੀਂ ਰਹਿ ਕੇ ਆਏ ਹਾਂ, ਸਾਨੂੰ ਪਤਾ ਵਧੀਆ ਫੈਮਿਲੀ ਆ, ਵਧੀਆ ਪਿਆਰ ਆ ਆਪਸ ਦੇ ਵਿੱਚ, ਵਧੀਆ ਰਹਿਣ ਸਹਿਣ ਆ ਸਾਰਿਆਂ ਦਾ, ਠੀਕ ਹੈ। ਤਾਂ ਇਹ ਸੀਗੇ ਤੁਹਾਡੇ ਸਾਰਿਆਂ ਦੇ ਪੁੱਛਣ ਵਾਲੇ ਸਵਾਲ, ਤਾਂ ਸਵਾਲਾਂ ਦਾ ਜਵਾਬ ਦੇਣ ਦਾ ਹੱਕ ਸੀਗਾ ਮੇਰਾ, ਤਾਂ ਮੈਂ ਹੱਕ ਦੇ।
ਧੰਨਵਾਦ।
ਤੇ ਧੰਨਵਾਦ ਤੁਹਾਡਾ ਇੰਨੇ ਸਾਰੇ ਸਵਾਲ ਪੁੱਛਣ ਦੇ ਲਈ, ਤੇ ਮੈਂ ਜਵਾਬ ਦੇਤਾ। ਤੇ ਹੁਣ ਆਪਾਂ ਜਾਣਾ ਗਾ ਕਿਉਂਕਿ ਸਾਡੇ ਮਿੱਤਰ ਪਿਆਰੇ ਆਏ ਹੋਏ ਨੇ ਕੈਨੇਡਾ ਤੋਂ, 2 ਮਹੀਨੇ ਹੋ ਗਏ ਰਿੱਕੀ ਆਇਆਂ ਨੂੰ, ਤੇ ਇਹਨਾਂ ਦੀ ਲੋਹੜੀ ਤੇ ਗਏ ਸੀਗੇ ਆਪਾਂ, ਠੀਕ ਹੈ। ਤਾਂ ਉਹਨਾਂ ਨੇ ਕੱਲ੍ਹ ਨੂੰ ਸੁਬਾਹ ਚਲੇ ਜਾਣਾ ਤੇ ਅੱਜ ਆਪਾਂ ਉਹਨਾਂ ਨੂੰ ਜਾਣਾ ਮਿਲਣ ਵਾਸਤੇ, ਤਾਂ ਮਿਲ ਆਈਏ, ਟਾਈਮ ਸਪੈਂਡ ਕਰ ਆਈਏ ਉਹਨਾਂ ਨਾਲ। ਤਾਂ ਮਿਲਦੇ ਹਾਂ ਆਪਾਂ ਤੁਹਾਨੂੰ ਉੱਥੇ ਜਾ ਕੇ, ਠੀਕ ਹੈ। ਲਓ ਬਈ ਗਾਇਸ, ਤੇ ਹੁਣ ਆਪਾਂ ਚੱਲੇ ਆ ਜੱਸੜ ਵਰਗਿਆਂ ਕੋਲੇ, ਕਿਉਂਕਿ ਉਹਦੇ ਦੋਸਤ ਦਾ ਨਾਂ ਜੱਸੜ ਆ।
ਹੂੰ, ਕਿਉਂਕਿ ਉਹਨਾਂ ਨੇ ਜਾਣਾ ਕੱਲ ਨੂੰ।
ਵੈਸੇ ਜੱਸੜ ਨਹੀਂ ਹੈਗਾ, ਉਹ ਜੱਸੜ ਵਰਗਾ ਲੱਗਦਾ, ਤਾਂ ਕਰਕੇ ਉਹਦਾ ਨਾਂ ਫਿਰ ਉਹਨੂੰ ਜੱਸੜ ਜੱਸੜ ਕਹਿਣ ਲੱਗ ਗਏ ਸੀ।
ਹੂੰ ਹੂੰ।
ਉਹਨਾਂ ਦੀ ਕੱਲ੍ਹ ਨੂੰ ਹੈਗੀ ਆ ਫਲਾਈਟ, ਉਹਨਾਂ ਨੇ ਹੁਣ ਕੈਨੇਡਾ ਵਾਪਸ ਜਾਣਾਗਾ, ਠੀਕ ਆ। ਤਾਂ ਆਪਾਂ ਚੱਲੇ ਆ ਉਹਨਾਂ ਕੋਲੇ, ਬਟ ਪਹਿਲਾਂ ਆਪਾਂ ਫੜਨੇ ਨੇ ਸੂਟ।
ਨਹੀਂ ਫੜੇ ਜਾਂਦੇ।
ਮੈਨੂੰ ਤਾਂ ਦੇਖਦੇ ਆ, ਚਲੋ ਫੜੇ ਜਾਣਗੇ ਜਾਂ ਨਹੀਂ ਫੜੇ ਜਾਣਗੇ, ਚਲੋ ਦੇਖਦੇ ਆ, ਚੈੱਕ ਕਰਦੇ ਆ ਇੱਕ ਵਾਰ।
10 ਮਿੰਟਾਂ ਚ ਆਪਾਂ ਨਾ ਨਹੀਂ ਜਾ ਸਕਦੇ ਸਵੇਰੇ।
ਲਓ ਬਈ, ਆਪਾਂ ਸਮਾਨ ਫੜਨਾ ਸੀ ਜਿਹੜਾ ਫੜ ਲਿਆ, ਤੇ ਹੁਣ ਆਪਾਂ ਚੱਲੇ ਆ ਦੋਸਤ ਕੇ ਪਿੰਡ, ਠੀਕ ਹੈ, ਉੱਥੇ ਜਾਵਾਂਗੇ। ਰਿੱਕੀ, ਆਹ ਕੀ ਬਣਿਆ ਹੋਇਆ ਹੈਗਾ ਘਰ?
ਹੂੰ।
ਕਿੰਨਾ ਸੋਹਣਾ ਹਨਾ, ਤੇ ਕਿੱਡਾ ਵੱਡਾ ਘਰ ਆ
ਡੀਐਸ ਫਾਰਮ।
ਹਨਾ। ਉਧਰ ਜਾਂਦੇ ਹੋਏ ਦਿਖਾਉਂਗੀ ਮੈਂ ਤੁਹਾਨੂੰ। ਤੇ ਆਪਾਂ ਜਾਣਾ ਠੀਕਰੀ ਵਾਲੇ ਰਿੱਕੀ, ਆਪਾਂ ਜਾਣਾ ਠੀਕਰੀ ਵਾਲ।
ਹੂੰ।
ਤੇ ਪਹਿਲਾਂ ਰਿੱਕੀ ਨੇ ਹਜੇ ਰੋਟੀ ਵੀ ਨਹੀਂ ਖਾਧੀ, ਪਹਿਲਾਂ ਇਹਨਾਂ ਨੂੰ ਕੁਝ ਖਵਾਉਣੇ ਆ।
ਉੱਲੀ ਵਾਲ ਜਾਣਾ ਆਪਾਂ।
ਠੁੱਲੀ ਵਾਲ ਜਾਣਾ, ਮੈਂ ਆਈ ਵਾਰ ਠੁੱਲੀ ਵਾਲ ਪਿੰਡ ਨੂੰ ਠੀਕਰੀ ਵਾਲ ਕਹਿ ਦਿੰਦੀ ਆ। ਚਲੋ ਮਿਲਦੇ ਆ ਤੁਹਾਨੂੰ ਠੁੱਲੀ ਵਾਲ ਜਾ ਕੇ, ਪਹਿਲਾਂ ਰਿੱਕੀ ਨੂੰ ਕੁਝ ਖਵਾ ਪਿਆ ਦਈਏ ਆਪਾਂ। ਲਓ ਗਾਇਸ, ਪਹੁੰਚ ਗਏ ਆਪਾਂ ਠੁੱਲੀ ਵਾਲ, ਜੱਸੜ ਬਰੋ ਕੇ ਘਰ ਮਿਲने के लिए ਲਾਡੋ ਕੋ।
ਪਹੁੰਚ ਗਏ ਸੀ, ਹਾਂ।
मिलने के लिए ब्रो को। ਦੇਖ ਰਿੱਕੀ, ਐਂ ਦੱਸ ਕਿਹਦੀ ਸਕਿਨ ਸਾਫ ਆ? ਮੇਰੇ ਤੋਂ ਵੱਧ ਕੌਣ ਸੋਹਣਾ ਲੱਗ ਰਿਹਾ? ਕਿਉਂ ਨਹੀਂ? ਲੈ ਚਲ ਕੱਲ ਨੂੰ ਜਾ ਕੇ ਕਦੋਂ ਆ ਜਾਏਂਗੀ ਫਿਰ ਵਾਪਸ, ਇਹ ਦੱਸ ਕਿੰਨੇ ਟਾਈਮ ਚ ਆਏਂਗੀ
ਰਾਉਣੀ।
6 ਮਹੀਨੇ ਬਾਅਦ।
ਵਾਪਸ? 6 ਮਹੀਨੇ ਬਾਅਦ, ਕਿਉਂਕਿ ਇਹ ਕਾਕੂ ਸਾਡਾ ਇੱਥੇ ਰਹੂ, ਇਹ ਤਾਂ 6 ਮਹੀਨੇ ਬਾਅਦ ਆਊ, ਨਹੀਂ ਨਹੀਂ ਸੀ ਇਹਨੇ ਆਉਣਾ।
ਹਾਂ।
ਫਿਰ ਇਹ 6 ਮਹੀਨੇ ਬਾਅਦ ਆ ਜਾਏਗਾ। ਦਿਲ ਡੋਲ ਰਿਹਾ, ਜੀ ਨੀ ਲੱਗਣਾ ਜਾ ਕੇ, ਪਰ ਕੋਈ ਨਾ
ਹਾਂ।
ਜਵਾਕ ਬੜਾ ਔਖਾ ਹੈ।
ਹੈਨਾ। ਚਲੋ ਕੋਈ ਗੱਲ ਨਹੀਂ, ਕਹਿ ਫਿਰ ਕੀ ਆ, ਤੁਸੀਂ ਇਹ ਕਰਦੇ
ਚਲੋ ਵੀ ਭਲੇ ਲਈ ਆ ਇਹਨਾਂ ਦੇ ਵੀ। ਕਰਦੇ, ਹੈਲੋ ਕਰਦੇ ਆ।
ਪੁੱਤ, ਮੈਂ ਤੇਰੇ ਤੋਂ ਆਪਣੇ ਆਪ ਹੀ ਕਹਾ ਲਿਆ ਕਰਨਾ ਵੀ ਭੂਆ ਕਹਿ ਓਏ, ਕਹਿ ਜਾਓ ਮੰਮੀ ਪਾਪਾ ਨੂੰ ਕਹਿ ਜਾਓ ਸਹੀ ਕਹਿ ਤੁਸੀਂ, ਹੈਨਾ? ਹੈਨਾ ਪੁੱਤ, ਤੇਰੀ ਦੋਸਤੀ ਕਰਾਵਾਂਗੇ ਜੁਝਾਰ ਨਾਲ, ਇਹ ਦੋਨੇ ਹਾਣੋ ਹਾਣੀ ਜਿਹੇ ਹੋਣਗੇ, ਹਨਾ?
ਲਓ ਬਈ, ਗੱਡੀ ਮੋੜ ਲਈ ਘਰ ਕੋਲੋਂ ਆਪਾਂ, ਤੇ ਹੁਣ ਬਈ ਆਪਾਂ ਚੱਲੇ ਆ ਵਾਪਸ ਬੁਟੀਕ ਤੇ, ਠੀਕ ਹੈ?
ਹਾਂ,
ਕੰਮ ਧੰਦੇ ਕਰਦੇ ਆ ਜਾ ਕੇ ਵਾਪਸ ਮਿਲ ਲਏ ਆਪਾਂ ਹੁਣ।
ਠੀਕ ਹੈ। ਕੰਮ ਧੰਦੇ ਕਰਕੇ ਫਿਰ ਆਪਦਾ ਘਰੇ ਜਾਵਾਂਗੇ, ਰਿੱਕੀ ਜਾਊ ਵਿਆਹ ਵਾਲਿਆਂ ਦੇ ਘਰੇ, ਕਿਉਂਕਿ ਅੱਜ ਚੜ ਗਈ ਕੜਾਹੀ, ਕੱਲ ਨੂੰ ਜਾਗੋ, ਪਰਸੋਂ ਵਿਆਹ।
ਹਾਂ,
ਤੇ ਮਿਲ ਕੇ ਵਧੀਆ ਲੱਗਿਆ, ਵਿਚਾਰੀ ਨੇ ਮਨ ਭਰ ਲਿਆ ਸੀ, ਕਿਉਂਕਿ ਛੋਟਾ ਜਵਾਕ ਯਾਰ ਆਪਦਾ ਬਈ ਛੱਡਣਾ ਬਹੁਤ ਔਖਾ, ਮਜਬੂਰੀਆਂ ਹੁੰਦੀਆਂ ਨੇ, ਛੱਡ ਕੇ ਜਾਣਾ ਪੈਂਦਾ ਮਾਂ ਬਾਪ ਨੂੰ, ਜਿਹੜੇ ਵੀ ਪ੍ਰਦੇਸ਼ਾਂ ਦੇ ਵਿੱਚ ਹੈ ਨਾ, ਵਿਚਾਰੀਆਂ ਕੁੜੀਆਂ ਮਿਹਨਤ ਕਰਦੀਆਂ ਨੇ, ਉੱਥੇ ਕੰਮ ਕਰਦੀਆਂ ਨੇ ਹਨਾ, ਤੇ ਜਵਾਕ ਇੱਧਰ ਛੱਡ ਕੇ ਜਾਣਾ ਬਈ ਬਹੁਤ ਔਖਾ।
ਬਹੁਤ ਔਖਾ ਬਾਈ।
ਮੈਂ ਇੱਕ ਦਿਨ 3 ਘੰਟੇ ਵਾਸਤੇ ਛੱਡਿਆ ਸੀਗਾ ਜੁਝਾਰ ਨੂੰ ਘਰੇ, ਤੇ ਮੇਰੀ ਚੀਕ ਨਿਕਲ ਗਈ ਸੀ, ਤੇ ਇੰਨਾ ਟਾਈਮ ਛੱਡ ਕੇ ਜਾਣਾ ਆਪਾਂ ਨੂੰ ਬਹੁਤ ਔਖਾ। ਮੇਰਾ ਖੁਦ ਦਾ ਮਨ ਭਰਿਆ ਆਇਆ ਸੀਗਾ, ਵਿਚਾਰੀ ਰੋਣ ਲੱਗ ਗਈ। ਚਲੋ ਪਰਮਾਤਮਾ ਇਹਨਾਂ ਦੇ ਕੰਮ ਨੂੰ ਬਈ ਤਰੱਕੀ ਬਖਸ਼ੇ ਪਰਮਾਤਮਾ, ਹਨਾ।
ਜਿਹੜੇ ਕੰਮ ਮਕਸਦ ਲਈ ਛੱਡ ਕੇ ਜਾ ਰਹੇ ਪੂਰਾ ਹੋਵੇ ਨਾ, ਪੂਰਾ ਹੋਵੇ।
ਮਕਸਦ ਲਈ ਇਹ ਜਾ ਰਹੇ ਆ ਛੱਡ ਕੇ, ਹਨਾ, ਉਹ ਮਕਸਦ ਇਹਨਾਂ ਦਾ ਪੂਰਾ ਹੋਵੇ। ਤੇ ਬਾਕੀ ਚਲੋ ਸਵੇਰੇ 4:30 ਦੀ ਫਲਾਈਟ ਹੈ ਇਹਨਾਂ ਦੀ, ਤੇ ਆਪਾਂ ਜਾਇਆ ਟਾਈਮ ਨਾਲ ਮਿਲਿਆ ਇਹ ਵਧੀਆ, ਗੱਲਾਂ ਬਾਤਾਂ ਕਰ ਲਈਆਂ, ਚਾਹ ਪਾਣੀ ਪੀ ਲਿਆ। ਤੇ ਹੁਣ ਰਿੱਕੀ ਨੂੰ ਜਿਹੜੀ ਭੁੱਖ ਲੱਗੀ ਹੋਈ ਆ, ਰਿੱਕੀ ਨੂੰ ਖਾਣਾ ਪਾਣੀ ਖਵਾਉਣਾ ਆਪਾਂ। ਜਾਂਦੇ ਹੋਏ ਨੇ ਦੇਖਦੇ ਆ ਕੁਛ ਆਊਗਾ ਤਾਂ ਫਿਰ ਰਿੱਕੀ ਦਾ ਢਿੱਡ ਭਰ ਜੂ ਨਾ ਰਿੱਕੀ। ਲਓ ਬਈ, ਆਪਾਂ ਲੈਣ ਆਏ ਸੀ ਬਰਗਰ ਬਾਜ਼ਾਰ 'ਚ, ਬਰਗਰ ਆਪਾਂ ਲੈ ਲਏ ਆ, ਠੀਕ ਆ। ਬਰਗਰ ਆਪਾਂ ਕਿੱਥੋਂ ਲੈਤੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਆ। ਬਰਗਰ ਆਪਾਂ ਲੈਤੇ ਨੇ ਇੱਥੋਂ ਚਾਈਨਾ ਵਾਲਿਆਂ ਤੋਂ, ਠੀਕ ਆ, China town fast food. ਇੱਥੋਂ ਬਰਗਰ ਬਹੁਤ ਹੀ ਸਵਾਦ ਮਿਲਦੇ ਆ, ਵਧੀਆ ਮਿਲਦੇ ਆ, ਸਦਰ ਬਾਜ਼ਾਰ 'ਚ ਇਹਨਾਂ ਦੀ ਦੁਕਾਨ ਆ।
ਲਓ ਬਈ।
ਹੁਣ ਮੈਂ ਪਾਰਟੀ ਦਾ ਸਮਾਨ ਲੈ ਕੇ ਪਹੁੰਚ ਗਈ। ਜੁਝਾਰ ਨੂੰ ਮੈਂ ਇੱਥੇ ਖੜੇ ਨੂੰ ਹੀ ਛੱਡ ਕੇ ਗਈ ਸੀ ਤੇ ਇੱਥੇ ਹੀ ਖੜਾ ਮੇਰਾ ਇੰਤਜ਼ਾਰ ਕਰ ਰਿਹਾ ਸੀਗਾ, ਕਹਿੰਦਾ ਗੇਟ ਖੋਲ ਦੇ। ਹਾਂਜੀ, ਕੀ ਹੋ ਗਿਆ? ਓਏ ਹੋਏ,
ਹਾਂ, ਕੀ ਹੋ ਗਿਆ? ਕੀ ਹੋ ਗਿਆ? ਮੰਮਾ ਬਿਨਾਂ ਜੀ ਨਹੀਂ ਸੀ ਲੱਗਿਆ?
ਬਰਗਰ ਆ ਗਏ। ਸਾਡਾ ਜੂਜੂ ਵੀ ਬਰਗਰ ਆ ਇਹ। ਉਹ ਬੋਏ, ਅੱਖ ਚ ਉਂਗਲ ਮਰਵਾ ਲਈ।
ਆਪਦੀ ਉਂਗਲੀ ਮਰਵਾ ਲਈ ਅੱਖ 'ਚ ਭੋਲੂ ਕਾਕੇ ਨੇ। ਲਓ ਬਈ ਗਾਇਜ਼, ਇਹ ਪਤਾ ਦੱਸ ਮੈਂ ਕਿੱਥੋਂ ਲਿਆਈ ਆ ਬਰਗਰ? ਉੱਥੋਂ ਲਿਆਈ ਆ ਜਿੱਥੇ ਸਭ ਤੋਂ ਪਹਿਲਾਂ ਬਰਨਾਲੇ 'ਚ ਬਰਗਰ ਆਇਆ ਸੀ, ਚਾਈਨਾ ਵਾਲਿਆਂ ਦੇ, ਚਾਈਨਾ ਫੂਡ। ਸਭ ਤੋਂ ਪਹਿਲਾਂ ਬਰਨਾਲੇ 'ਚ ਬਰਗਰ ਹੀ ਉੱਥੇ ਆਇਆ ਸੀਗਾ। ਜੁਝਾਰ ਸੌ ਸੌ ਕਰੀ ਜਾਂਦਾ। ਹਾਂ ਲੈ ਦੇਖ ਲਓ, ਓਮ ਸਿਟੀ 'ਚ ਕਿਹੜਾ ਥੀਏਟਰ ਬਣ ਗਿਆ। ਆ ਹੁੰਦੇ ਨੇ ਬਾਈ ਸਾਰੇ ਜਣੇ। ਬਾਈ ਕੁੜੀ ਨੂੰ, ਹਰਪ੍ਰੀਤ ਨੂੰ ਵਧਾਈਆਂ ਦਿਓ, ਇਹਦੇ ਬੱਚੇ ਦਾ ਅੱਜ ਜਨਮ ਦਿਨ ਸੀ ਤੇ ਅਸੀਂ ਕਰ ਰਹੇ ਹਾਂ ਪਾਰਟੀ ਬੁਟੀਕ ਤੇ, ਠੀਕ ਹੈ। ਤੇ ਉਹ ਤੇ ਖੜੋ, ਵਧਾਈਆਂ ਦਿਓ ਬਾਈ, ਇਹਦੇ ਬੇਟੇ ਦਾ ਜਨਮ ਦਿਨ ਹੈ। ਇਹਦੇ ਬੇਟੇ ਨੂੰ ਪ੍ਰਮਾਤਮਾ ਤੇਰੇ ਮੁੰਡੇ ਨੂੰ ਬਈ ਬਹੁਤ ਲੰਬੀ ਉਮਰ ਬਖਸ਼ੇ ਤੇ ਤਰੱਕੀਆਂ ਕਰੇ ਵਾਹਿਗੁਰੂ, ਠੀਕ ਹੈ, ਤਰੱਕੀਆਂ ਦੇਵੇ ਭਾਈ।
ਇਹ ਚ ਚੂੜੀ ਮੈਚ ਕਰੀ ਪਈ ਆ।
ਕੀ ਖਵਾਇਆ ਇਹਨੂੰ?
ਹਾਂ।
ਅੱਛਾ ਫੇਰ ਠੀਕ ਆ, ਮਾੜਾ ਜਿਹਾ ਖਵਾਇਆ ਨਾ।
ਹਾਂਜੀ।
ਕਿਵੇਂ, ਕਿੰਨਾ ਕੁ ਸਵਾਦ ਲੱਗਿਆ ਬਰਗਰ?
ਜੂਜੂ ਦੱਸ।
ਕੇ ਖਾਧੇ ਨਹੀਂ ਅਜੇ?
ਖਾਧਾ ਨਹੀਂ।
ਬਸ ਇਹਨੂੰ ਰੋਟੀ ਖਵਾਉਣੇ ਹੁਣ, ਲਾਲਚ ਪੈ ਗਿਆ ਇਹਨੂੰ, ਆਹ ਖਵਾਉਣੇ ਹੁਣ ਇਹਨੂੰ। ਇਹਦੀ ਰੋਟੀ ਲਈ ਸੀ ਮੈਂ ਘਰੋਂ।
ਖਾ ਲੂਗਾ।
ਹਾਂ ਲਓ ਬਈ, ਕੰਮ ਆਪਣੇ ਸਾਰੇ ਫਿਨਿਸ਼ ਹੋ ਗਏ ਆ, ਠੀਕ ਆ। ਦੁਕਾਨ ਵਧਾਤੀ ਅੱਜ ਆਪਾਂ ਟਾਈਮ ਨਾਲ, ਕਿਉਂ? ਕਿਉਂਕਿ ਰਿੱਕੀ ਨੇ ਜਾਣਾ ਕੜਾਹੀ ਤੇ, ਠੀਕ ਆ, ਤੇ ਆਪਾਂ ਜਾਵਾਂਗੇ ਘਰ। ਘਰ ਜੁਝਾਰ ਨਾਲੇ ਤਾਂ ਖੇਡ ਲੂਗਾ ਆਪਦੀ, ਇੰਜੋਏ ਕਰ ਲੂਗਾ, ਆਪਾਂ ਕਰ ਲਾਂਗੇ ਆਪਦੇ ਕੰਮ ਧੰਦੇ, ਠੀਕ ਹੈ ਜੀ। ਜੁਝਾਰ, ਜੂੜੀ ਜੂੜੀ। ਡੈਡੀ ਮਗਰੂਰੀ 'ਚ ਤੁਰਦਾ ਪਤਾ, ਪੂਰੀ ਹਵਾ 'ਚ। ਹੋ ਗਿਆ। ਲਓ ਵੀ ਜੁਝਾਰ ਵਗ ਗਿਆ ਮੰਮੀ ਨਾਲ ਬਾਹਰ, ਉਹ ਫਿਰਦਾ ਦਾਦੀ ਨਾਲ, ਕਹਿੰਦਾ ਚੀਕੂ ਦੇ ਮਗਰ ਜਾਣਾ। ਮੰਮੀ ਵਿਚਾਰੀ ਉਹ ਲਈ ਫਿਰਦੀ ਆ। ਡੈਡੀ ਚੀਕੂ ਨੂੰ ਲੈ ਕੇ ਗਏ ਸੀਗੇ। ਇਹ ਇੱਧਰ ਇਹ ਖੇਡੀ ਜਾਂਦੇ ਆ। ਇਹ ਉਹ ਚੱਕ, ਆਊਟ ਹੋ ਗਿਆ ਜੁਝਾਰ ਤਾਂ ਬਾਈ। ਮੰਮੀ ਬਾਂਹ ਫੜ ਕੇ ਲੈ ਗਈ ਉਹਨੂੰ ਪਿੱਛੇ।
ਲਓ ਵੀ, ਜੁਝਾਰ ਹੋ ਗਿਆ ਬਿਜ਼ੀ ਖੇਡਣ ਦੇ ਵਿੱਚ, ਕਿਉਂਕਿ ਜੁਝਾਰ ਨੂੰ ਘਰੇ ਆ ਕੇ ਤਾਂ ਐਂ ਹੋ ਜਾਂਦਾ ਵੀ ਛੇਤੀ ਮੈਂ ਖੇਡਾਂ, ਬਸ ਜਿੰਨਾ ਹੋ ਸਕਦਾ ਵੀ ਮੈਂ ਓਨਾ ਖੇਡਾਂ, ਵੀ ਮੈਨੂੰ ਕੋਈ ਰੋਕੇ ਨਾ, ਕੋਈ ਟੋਕੇ ਨਾ। ਜਵਾਕ ਖੇਡੀ ਜਾਂਦੇ ਸੀ ਗਲੀ 'ਚ, ਉਹਨੂੰ ਐ ਸੀ ਮੈਨੂੰ ਵੀ ਵਾਪਸ ਗਲੀ 'ਚ ਲੈ ਕੇ ਜਾਓ। ਉਹ ਉਹਨੂੰ ਲੈ ਗਏ ਸਾਰੇ ਜਾਣੇ। ਆਹ ਫਿਰਦੇ ਦੇਖੋ, ਇਹ ਆਹ ਫਿਰਦੇ ਨੇ, ਲੈ ਇਹ ਖੇਡਦੇ ਫਿਰਦੇ ਸੀਗੇ। ਜੁਝਾਰ ਕਹਿੰਦਾ ਮੈਂ ਵੀ ਖੇਡਣਾ, ਉਹ ਦਾਦਾ ਦਾਦੀ ਨਾਲ ਵਗ ਗਿਆ। ਇਹਨਾਂ ਨੂੰ ਮਿਲ ਲਓ ਗਾਇਸ, ਇਹ ਸਿਰੇ ਦੇ ਸ਼ਰਾਰਤੀ ਬੱਚੇ ਨੇ ਸਾਡੀ ਗਲੀ ਦੇ, ਦੋ ਤਿੰਨ ਜਾਣੇ, ਮੋਟੂ ਪਤਲੂ, ਇਹ ਮੋਟੂ, ਇਹ ਪਤਲੂ ਆ। ਉਹ ਡਿੱਗ ਪਿਆ ਓਏ, ਉਹ ਡਿੱਗ ਪਿਆ ਓਏ। ਇਹ ਟਾਈਮ ਵੀ ਬਹੁਤ ਮਿਸ ਕਰਦੇ ਆਪਾਂ ਵੀ। ਉਹ ਲੈ ਗਈ ਘੜੀਸ ਕੇ ਉਹਨੂੰ। ਲੋ ਵੀ, ਇਹ ਖੇਡੀ ਜਾਣਗੇ, ਇਹਨਾਂ ਦਾ ਖੇਡਣਾ ਹੀ ਚੱਲੀ ਜਾਊਗਾ, ਠੀਕ ਹੈ। ਤੇ ਆਪਾਂ ਆਪਦੇ ਕੰਮ ਧੰਦੇ ਨਿਬੇੜ ਲਈਏ ਹੁਣ, ਜਿੰਨੇ ਕੁ ਦੋ ਚਾਰ ਰਹਿ ਗਏ। ਰਿੱਕੀ ਗਏ ਨੇ, ਕੜਾਹੀ ਚੜ੍ਹੀ ਹੈਗੀ, ਆਪਣੇ ਬੈਸਟ ਫਰੈਂਡ ਦੇ ਉਹਨਾਂ ਦੇ ਘਰ ਗਏ ਨੇ, ਹੈ ਨਾ। ਤੇ ਬਾਕੀ ਜੁਝਾਰ ਮੰਮੀ ਵਰਗਿਆਂ ਨਾਲ ਬਿਜ਼ੀ ਆ, ਤੇ ਆਪਾਂ ਬੁਟੀਕ ਦਾ ਕੰਮ ਕਰਨੇ ਆ ਦੋ ਚਾਰ, ਉਹ ਕਰ ਲਈਏ। ਫੋਨ ਵਗੈਰਾ ਤੇ ਜਿਹੜੇ ਆਪਣੇ ਰਹਿੰਦੇ ਸੀਗੇ ਨਾਪ ਵਗੈਰਾ ਸੈਂਡ ਕਰਨੇ ਆ ਟੇਲਰ ਮਾਸਟਰ ਨੂੰ, ਉਹ ਕਰ ਦਈਏ, ਠੀਕ ਹੈ। ਤੇ ਬਾਕੀ ਜਿਹੜਾ ਕੰਮ ਆ ਉਹ ਕੱਲ੍ਹ ਨੂੰ ਕਰਾਂਗੇ ਆਪਾਂ। ਤੇ ਅੱਜ ਆਪਾਂ ਸਪੈਸ਼ਲੀ ਮਿਲਣ ਗਏ ਸੀਗੇ, ਨਾਲੇ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਸੀਗੇ, ਉਹ ਵੀ ਦੇ ਚੁੱਕੇ ਹਾਂ। ਉਮੀਦ ਕਰਦੇ ਹਾਂ ਬਾਈ ਤੁਹਾਨੂੰ ਮੇਰਾ ਇਹ ਅੱਜ ਦਾ ਬਲੌਗ ਆ ਜਿਹੜਾ ਉਹ ਵਧੀਆ ਲੱਗਿਆ ਹੋਣਾ। ਤਾਂ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਸਾਰਾ ਬਲੌਗ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਓਕੇ ਬਾਈ, ਬਾਏ ਬਾਏ, ਟੇਕ ਕੇਅਰ, ਸਾਰੇ ਜਣੇ ਧਿਆਨ ਰੱਖਿਓ।